ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਤਰੱਕੀ ਦੇਵੇ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ ਤੋਂ, ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਜੋਰਜੱਟ ਦੇ ਕੱਟ ਪੀਸ, ਬਹੁਤ ਵਧੀਆ ਸੌਫਟ ਜੋਰਜੱਟ ਹੈ ਜੀ। ਤੁਸੀਂ ਆਰਾਮ ਨਾਲ ਇਹਨੂੰ ਖਰੀਦ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ ਗਾ। ਜੇ ਤਾਂ ਤੁਸੀਂ ਲਓਗੇ ਇੱਕ ਪੀਸ ਤਾਂ ਉਹਦੀ ਸ਼ਿਪਿੰਗ ਲੱਗੂਗੀ, ਜੇਕਰ ਤੁਸੀਂ ਦੋ ਪੀਸ ਜਾਂ ਤੋਂ ਵੱਧ ਲੈਂਦੇ ਹੋ ਤਾਂ ਉਹਨਾਂ ਦੀ ਸ਼ਿਪਿੰਗ ਨਹੀਂ ਲੱਗੂਗੀ। ਉਹਨਾਂ ਦੀ ਸ਼ਿਪਿੰਗ, ਦੋ ਪੀਸਾਂ ਦੀ ਸ਼ਿਪਿੰਗ ਫ੍ਰੀ ਹੋਊਗੀ ਜੀ। ਅਤੇ ਜੇ ਤੁਸੀਂ ਇੱਕ ਲੈਂਦੇ ਹੋ ਉਹਦੀ ਸ਼ਿਪਿੰਗ ਲੱਗੂਗੀ, ਕਿਉਂਕਿ ਇੱਕ ਫਿਰ ਸਾਨੂੰ ਵੀ ਮਹਿੰਗਾ ਪੈ ਜਾਂਦਾ ਜੀ। ਅਤੇ ਹੁਣ ਆਪਾਂ ਤੁਹਾਨੂੰ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੋ ਵੀ ਤੁਸੀਂ ਲੈਣਾ ਚਾਹੋ ਤਾਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਸਾਰੇ ਕੱਟ ਪੀਸ ਜੋਰਜੱਟ ਦੇ ਰਹਿਣਗੇ। ਇਹ ਤੇ ਉਹ ਲਾਤਾ ਫਲਾਈਟ ਮੋਡ, ਵੀਡੀਓ ਕੱਟੀ ਜਾਂਦੀ ਹੈ, ਲਾ ਦੇ, ਕਿਉਂਕਿ ਵਿੱਚ ਦੀ ਜੋ ਕੋਈ ਮੈਸੇਜ ਆ ਗਿਆ। ਆ ਲਓ ਜੀ, ਜਿਹੜਾ ਆਹ ਜੋਰਜੱਟ ਦਾ ਇਹ ਪੀਸ ਤੁਹਾਨੂੰ ਉਵੇਂ ਲੈਣੇ ਪੈਣਗੇ ਵੀਰੇ, ਕੱਟ ਕੇ ਨਹੀਂ ਅਸੀਂ ਦਿੰਦੇ, ਜਿਵੇਂ ਆਉਂਦੇ ਆ। ਆ ਲਓ ਜੀ, ਆਹ ਚਾਰ ਮੀਟਰ ਦਾ ਕੱਟ ਪੀਸ ਆ ਜੀ, ਪਿਓਰ ਜੋਰਜੱਟ ਦਾ, ਬਹੁਤ ਸੋਹਣੇ ਸੌਫਟ ਦਾ, ਚਾਰ ਮੀਟਰ ਦਾ ਜੀ, ਜਿਹਦਾ ਚਾਰ ਮੀਟਰ ਦਾ ਸੂਟ ਬਣਦਾ। ਇਹਦੀ ਕੀਮਤ ਹੈ ਜੀ ਸਿਰਫ ਦੋ ਸੌ ਪੰਜਾਹ ਰੁਪਏ। ਆ ਦੇਖੋ ਜੀ, ਦੋ ਪੀਸ ਲਓਗੇ ਤਾਂ ਸ਼ਿਪਿੰਗ ਫ੍ਰੀ ਹੈ ਜੀ, ਤੇ ਜੇ ਇੱਕ ਲਓਗੇ ਤਾਂ ਸ਼ਿਪਿੰਗ ਲੱਗੂਗੀ। ਇਹ ਚਾਰ ਮੀਟਰ ਮਿਲੂ ਤੁਹਾਨੂੰ ਢਾਈ ਸੌ ਦਾ। ਆਹ ਪੀਸ ਵੀ ਚਾਰ ਮੀਟਰ ਦਾ ਜੀ। ਆਹ ਵਾਲਾ ਪੀਸ ਵੀ ਚਾਰ ਮੀਟਰ ਦਾ ਜੀ, ਇਹ ਵੀ ਢਾਈ ਸੌ ਦਾ ਜੀ। ਚਾਰ ਮੀਟਰ ਦਾ ਪੀਸ ਹੈ ਪੈਰਟ ਕਲਰ ਦਾ, ਇਹ ਵੀ ਢਾਈ ਸੌ ਦਾ, ਛੋਟੇ ਪਣੇ ਦੀ ਹੈ ਜੀ ਇਹ। ਤੇ ਇਹਦੇ ਵਿੱਚ ਦੋ ਪੀਸ ਹੈ ਜੀ, ਆਹ ਵੀ ਚਾਰ ਮੀਟਰ ਦਾ, ਜ਼ਿਆਦਾ ਚਾਰ ਮੀਟਰ ਦੇ ਜਾਂ ਢਾਈ ਮੀਟਰ ਦੇ ਆਈ ਹੈ ਜੀ। ਆਹ ਵੀ ਚਾਰ ਦਾ, ਆਹ ਢਾਈ ਮੀਟਰ ਦਾ ਜੀ, ਆਹ ਪੀਸ ਢਾਈ ਮੀਟਰ ਦਾ। ਆਹ ਲਓ ਜੀ, ਇਹ ਢਾਈ ਮੀਟਰ ਦਾ ਪੀਸ ਹੈ ਜੀ, ਡੇਢ ਸੌ ਦਾ। ਆਹ ਪੀਸ ਆ ਗਿਆ ਜੀ ਸਵਾ ਤਿੰਨ ਮੀਟਰ ਦਾ। ਆਹ ਵਾਲਾ ਆ ਗਿਆ ਜੀ ਸਵਾ ਤਿੰਨ ਦਾ। ਇਹ ਪਊਗਾ ਜੀ ਇੱਕ ਸੌ ਨੱਬੇ ਰੁਪਏ ਦਾ, ਸਵਾ ਤਿੰਨ ਮੀਟਰ।
ਆਹ ਪੀਸ ਹੈਗਾ ਜੀ, ਇਹ ਹੈਗਾ ਜੀ ਤਿੰਨ ਮੀਟਰ ਦਾ, ਇਹ ਪਊਗਾ ਜੀ ਇੱਕ ਸੌ ਅੱਸੀ ਦਾ। ਇਹ ਤਿੰਨ ਹੈ ਜੀ। ਇਹ ਪੀਸ ਹੈਗਾ ਜੀ ਤਿੰਨ ਮੀਟਰ ਦਾ, ਇਹ ਵੀ ਇੱਕ ਸੌ ਅੱਸੀ ਦਾ। ਹਲੋ ਜੀ, ਪੀਸ ਪੀਸਾਂ ਦੇ ਨਾ ਪ੍ਰਾਈਜ਼ ਵਿੱਚ ਅੱਡੋ ਅੱਡੀ ਹੋਣਗੇ ਜੀ, ਕਿਉਂਕਿ ਕਈ ਭਾਂਤੀ ਆਉਂਦੀ ਹੈ ਸਾਡੇ ਕੋਲ, ਥੋੜ੍ਹਾ ਰੇਟ ਕਿਸੇ ਦਾ ਵੱਧ ਹੁੰਦਾ, ਕਿਸੇ ਦਾ ਘੱਟ। ਇਹ ਦੋ ਮੀਟਰ ਦਾ ਜੀ, ਆਹ ਵਾਲਾ ਪੀਸ ਦੋ ਮੀਟਰ ਦਾ, ਸਿਰਫ ਇੱਕ ਸੌ ਵੀਹ ਰੁਪਏ ਦਾ। ਦੋ ਪੀਸ ਘੱਟੋ ਘੱਟ ਮੰਗਾਉਣੇ ਪੈਣਗੇ ਜੇ ਤੁਸੀਂ ਸ਼ਿਪਿੰਗ ਫ੍ਰੀ ਲੈਣੀ ਹੈ, ਇੱਕ ਤੇ ਸ਼ਿਪਿੰਗ ਲੱਗੂਗੀ ਜੀ। ਆਹ ਹੈਗਾ ਜੀ ਸਵਾ ਤਿੰਨ ਮੀਟਰ ਦਾ, ਇੱਕ ਸੌ ਨੱਬੇ ਰੁਪਏ। ਸੌਫਟ ਜੋਰਜੱਟ ਆ ਜੀ, ਲੜਨ ਚੁੱਭਣ ਵਾਲੀ ਇਹ ਜੋਰਜੱਟ ਨਹੀਂ। ਇਹ ਸਵਾ ਤਿੰਨ ਮੀਟਰ ਇੱਕ ਸੌ ਨੱਬੇ ਦਾ। ਆ ਗਿਆ ਜੀ ਸਾਢੇ ਪੰਜ ਮੀਟਰ, ਇਹ ਪੂਰਾ ਜੋਰਜੱਟ ਸਾਢੇ ਪੰਜ ਮੀਟਰ ਦਾ ਜੀ, ਸੌਫਟ ਜੋਰਜੱਟ ਦਾ। ਇਹ ਲੱਗੂਗਾ ਜੀ ਤਿੰਨ ਸੌ ਤੀਹ ਰੁਪਏ ਦਾ, ਸਾਢੇ ਪੰਜ ਮੀਟਰ। ਅਗਰ ਤੁਸੀਂ ਸ਼ਰਟ ਕਟਾ ਕੇ ਲੈਣੀ ਹੈ ਤਾਂ ਉਹਦਾ ਅੱਧ ਲੱਗੂਗਾ। ਆਹ ਸਵਾ ਤਿੰਨ ਦਾ ਜੀ, ਇੱਕ ਸੌ ਨੱਬੇ ਰੁਪਏ ਦਾ, ਸੌਫਟ ਜੋਰਜੱਟ ਇੱਕ ਸੌ ਨੱਬੇ ਰੁਪਏ। ਸਾਰੇ ਪੀਸ ਜੋਰਜੱਟ ਦੇ ਰਹਿਣਗੇ ਜੀ। ਆ ਗਿਆ ਜੀ ਚਾਰ ਮੀਟਰ, ਆ ਲਓ ਜੀ, ਇਹ ਆ ਗਿਆ ਜੋਰਜੱਟ ਦਾ ਪੀਸ ਜੀ, ਚਾਰ ਮੀਟਰ ਦੋ ਸੌ ਚਾਲੀ ਦਾ, ਸੌਰੀ ਢਾਈ ਸੌ ਦਾ ਜੀ, ਇਹ ਥੋੜ੍ਹਾ ਜਿਹਾ ਉੱਤੇ ਇਹਦੇ ਤੋਂ। ਇਹ ਚਾਰ ਮੀਟਰ ਦੋ ਸੌ ਪੰਜਾਹ ਰੁਪਏ ਦਾ ਜੀ, ਸਿਰਫ ਦੋ ਸੌ ਪੰਜਾਹ ਰੁਪਏ ਦਾ। ਆਹ ਪੀਸ ਚਾਰ ਮੀਟਰ ਜੀ, ਇਹ ਵੀ ਦੋ ਸੌ ਪੰਜਾਹ ਰੁਪਏ ਦਾ ਜੀ, ਬਲੈਕ 'ਚ। ਤੇ ਆਹ ਵੀ ਚਾਰ ਮੀਟਰ ਹੈ ਜੀ, ਦੋ ਸੌ ਪੰਜਾਹ ਰੁਪਏ ਦਾ। ਤੇ ਇਹ ਪੀਸ ਕਿਵੇਂ ਰੁਲ ਗਏ, ਕੀ ਲਿਖਿਆ ਸੀ ਇਹਨਾਂ 'ਤੇ? ਇੱਕ ਤਾਂ ਦੀਂਦਾ ਨਹੀਂ ਚਿੱਟੇ 'ਚ, ਇਹ 'ਤੇ ਲਿਖਿਆ ਹੋਊ ਇੱਧਰਲੇ ਪਾਸੇ, ਮੈਨੂੰ ਭੁੱਲ ਗਈ।
ਰਿੰਕੂ ਦੋ ਮਿੰਟ ਵੀਡੀਓ ਫੜਾਈ, ਮੈਂ ਉਹ ਕਰ ਲਾਂ। ਆ ਗਿਆ ਜੀ ਸਾਢੇ ਤਿੰਨ, ਸਾਢੇ ਤਿੰਨ ਮੀਟਰ ਹੈ ਜੀ, ਇਹ ਦੋ ਸੌ ਦਾ। ਇਹ ਛੋਟੇ ਬਣੇ 'ਚ ਚੱਲ ਰਹੀ ਹੈ ਜੀ। ਆਹ ਇੱਕ ਸੌ ਅੱਸੀ ਦਾ ਜੀ ਤਿੰਨ ਮੀਟਰ, ਬਹੁਤ ਸੋਹਣੀ ਜੋਰਜੱਟ ਆ। ਆ ਗਿਆ ਜੀ ਤਿੰਨ ਮੀਟਰ ਦਾ, ਇਹ ਤਿੰਨ ਮੀਟਰ ਹੈ ਜੀ, ਇਹ ਵੀ ਇੱਕ ਸੌ ਅੱਸੀ ਦਾ। ਤੇ ਆਹ ਆ ਗਿਆ ਜੀ ਢਾਈ ਮੀਟਰ ਡੇਢ ਸੌ ਦਾ, ਇਹ ਢਾਈ ਮੀਟਰ ਡੇਢ ਸੌ ਦਾ। ਆਹ ਸ਼ਰਟ ਵੀ ਤੁਹਾਨੂੰ ਡੇਢ ਸੌ ਦੀ ਪਊਗੀ ਜੀ। ਪੂਰਾ ਸੂਟ ਲੈਣਾ ਤਿੰਨ ਸੌ ਦਾ, ਸ਼ਰਟ ਪਊ ਡੇਢ ਸੌ ਦੀ ਜੀ। ਇਹ ਛੋਟੇ ਵਰ ਦੀ ਹੈ। ਆਹ ਵੱਡੇ ਵਰ ਦੀ ਸ਼ਰਟ ਹੈ ਜੀ, ਇਹ ਤੁਹਾਨੂੰ ਪਊਗੀ ਡੇਢ ਸੌ ਦੀ ਜੀ। ਆਹ ਸ਼ਰਟ ਜੋਰਜੱਟ ਦੀ ਜੀ, ਵਿੱਚ ਵਰਕ ਹੈ ਇਹਦੇ, ਥਰੈਡ ਵਰਕ ਛਿੱਪੀ ਲੱਗੀ ਹੋਈ ਹੈ ਬਲੈਕ ਕਲਰ ਦੇ। ਇਹ ਪਊਗੀ ਜੀ ਢਾਈ ਸੌ ਦੀ ਸ਼ਰਟ, ਢਾਈ ਮੀਟਰ। ਇਹ ਪੂਰਾ ਸੂਟ ਵੀ ਲੈ ਸਕਦੇ ਹੋ। ਆਹ ਪੀਸ ਪਊਗਾ ਜੀ ਇੱਕ ਸੌ ਸੱਤਰ ਦਾ, ਇਹ ਵਾਲਾ। ਆਹ ਪਊਗਾ ਜੀ ਡੇਢ ਸੌ ਦਾ। ਜੋਰਜੱਟ ਚੱਲ ਰਹੀ ਹੈ ਜੀ ਸਾਰੀ। ਇਹ ਵੀ ਸ਼ਰਟ ਪਊ ਡੇਢ ਸੌ ਦੀ ਜੀ। ਸਾਰਾ ਜੋਰਜੱਟ ਚੱਲ ਰਿਹਾ ਜੀ, ਦੱਸ ਰਿਹਾ ਤੁਹਾਨੂੰ ਬਾਰ-ਬਾਰ। ਇਹ ਵੀ ਡੇਢ ਸੌ ਦਾ ਜੀ, ਪੀਚ ਕਲਰ ਜੋਰਜੱਟ, ਇਹ ਵੀ ਡੇਢ ਸੌ ਦਾ। ਆਹ ਵੀ ਡੇਢ ਸੌ ਦਾ ਜੀ, ਇਹ ਵੀ ਡੇਢ ਸੌ ਦਾ ਜੀ। ਆਹ ਵੀ ਡੇਢ ਸੌ ਦਾ ਜੀ। ਆਹ ਵਾਲਾ ਲੋਕਾਂ ਨੇ ਇਹਦੇ ਨਾਲ ਪਲੇਨ ਸਲਵਾਰਾਂ ਲੈ ਕੇ ਤੇ ਵਰਕ ਕਰਾਈਆਂ ਹੋਈਆਂ ਜੀ, ਇਹ ਵੀ ਡੇਢ ਸੌ ਦਾ। ਇਹ ਵਾਲਾ ਇੱਕ ਸੌ ਸੱਤਰ ਦਾ ਜੀ, ਪਿਓਰ ਜੋਰਜੱਟ ਢਾਈ ਮੀਟਰ ਦੀ, ਇਹ ਢਾਈ ਢਾਈ ਮੀਟਰ ਦੀ ਚੱਲ ਰਹੀ ਹੈ ਜੀ, ਇੱਕ ਸੌ ਸੱਤਰ ਦਾ। ਕੁਛ ਜੋਰਜੱਟਾਂ 'ਚ ਮਹਿੰਗੇ ਸਸਤੇ ਦਾ ਫਰਕ ਹੁੰਦਾ ਜੀ। ਇਹ ਵੀ ਇੱਕ ਸੌ ਸੱਤਰ ਦਾ ਜੀ। ਸ਼ਿਪਿੰਗ ਫ੍ਰੀ ਹੈ ਜੀ ਸਾਰਿਆਂ ਦੀ। ਇੱਕ ਲਓਗੇ ਤਾਂ ਲੱਗੂਗਾ, ਅਗਰ ਦੋ ਲਓਗੇ ਤਾਂ ਬਿਲਕੁਲ ਨਹੀਂ ਲੱਗਦੀ। ਦੋ ਤੋਂ ਵੱਧ ਜਿੰਨੇ ਮਰਜ਼ੀ ਲੈ ਲਓ। ਚੱਕੋ ਜੀ ਡੇਢ ਸੌ, ਡੇਢ ਸੌ ਦੀ ਸ਼ਰਟ।
ਇੱਕ ਸੌ ਸੱਤਰ ਜੀ, ਇਹ ਇੱਕ ਸੌ ਸੱਤਰ ਦਾ ਜੀ। ਸ਼ਿਪਿੰਗ ਫ੍ਰੀ ਹੈ ਜੀ, ਇੱਕ ਤੇ ਲੱਗਣੀ ਹੈ, ਬਾਕੀ ਤੇ ਨਹੀਂ ਲੱਗਦੀ। ਆਹ ਪਲੇਨ ਜੋਰਜੱਟ ਦੀ ਸਲਵਾਰ ਵੀ ਡੇਢ ਸੌ ਦੀ ਹੈ। ਇਹਦੇ ਵਿੱਚ ਤਾਂ ਪਲੇਨ ਕਾਫੀ ਪਈਆਂ ਜੀ, ਪਿੰਕ, ਗਾਜਰੀ, ਮਾਊਸ, ਮਹਿਰੂਨ, ਡੇਢ ਡੇਢ ਸੌ ਦੀਆਂ ਸਲਵਾਰਾਂ ਜਿੰਨੀਆਂ ਮਰਜ਼ੀ ਲੈ ਸਕਦੇ ਹੋ। ਆਹ ਵੀ ਡੇਢ ਸੌ ਦਾ ਜੀ। ਇਹ ਇਕੱਲੀ ਸ਼ਰਟ ਪੀਸ ਹੈ ਜੀ ਵੱਡੇ ਪਨੇ 'ਚ। ਆਹ ਵੀ ਇੱਕ ਸੌ ਸੱਤਰ ਦਾ ਜੀ, ਸੌਫਟ ਜੋਰਜੱਟ। ਇਹ ਪੌਂਚਿਆਂ ਤੇ ਬਾਰਡਰ ਵੀ ਆ ਜਾਂਦਾ ਜੀ, ਕਮੀਜ਼ ਦੇ ਨੀਚੇ ਵੀ ਆ ਜਾਂਦਾ। ਆਹ ਜੇ ਤੁਸੀਂ ਸ਼ਰਟ ਲੈਣੀ ਆ ਟਾਈ ਡਾਈ ਦੀ ਤਾਂ ਪਊਗੀ ਤੁਹਾਨੂੰ ਇੱਕ ਸੌ ਪੱਚੀ ਦੀ। ਸੂਟ ਲੈਣਾ ਤਾਂ ਸਿਰਫ ਢਾਈ ਸੌ ਦਾ, ਵੱਡੇ ਬਣੇ 'ਚ ਸਾਢੇ ਤਿੰਨ ਮੀਟਰ ਦਾ ਸੂਟ ਮਿਲੂਗਾ। ਜੇਕਰ ਤੁਸੀਂ ਇਹਦੇ ਨਾਲ ਦੀ ਚੁੰਨੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਪੀਸ ਅਲੱਗ ਤੋਂ ਲੈ ਸਕਦੇ ਹੋ, ਇਹਦੀ ਚੁੰਨੀ ਵੀ ਬਣ ਜਾਂਦੀ ਹੈ, ਵੀ ਲੈਸ ਲੂਸ ਲਾ ਕੇ ਇਹਦੀ ਮੋਡੀਫਾਈ ਕਰਕੇ ਚੁੰਨੀਆਂ ਵੀ ਬਣਾਉਂਦੇ ਆ। ਸੋ ਇਹ ਆਪਣੇ ਸੀਗੇ ਜੀ ਜੋਰਜੱਟ ਦੇ। ਬਾਕੀ ਡੇਢ ਡੇਢ ਸੌ 'ਚ ਜੋਰਜੱਟ ਦੀਆਂ ਸਲਵਾਰਾਂ ਤੁਸੀਂ ਜਿੰਨੀਆਂ ਮਰਜ਼ੀ ਲੈ ਸਕਦੇ ਹੋ ਜੀ। ਆਹ ਦੇਖੋ ਜੀ, ਇੱਕ ਆਹ ਕਲਰ ਪਿਆ ਆਪਣੇ ਕੋਲੇ, ਇਹ ਡੇਢ ਸੌ ਦੀ ਸਲਵਾਰ ਪਊ, ਢਾਈ ਮੀਟਰ। ਇੱਕ ਆਪਣੇ ਕੋਲੇ ਆਹ ਪਿਆ ਜੀ ਪਿੰਕ ਪਿੰਕ ਜਿਹਾ ਕਲਰ, ਇੱਕ ਆਪਣੇ ਕੋਲੇ ਪਿਆ ਜੀ ਪੀਚ ਕਲਰ, ਇੱਕ ਆਪਣੇ ਕੋਲੇ ਪਿਆ ਜੀ ਗ੍ਰੇ ਕਲਰ। ਡੇਢ ਸੌ ਦੀ ਸਲਵਾਰ ਕਟਾ ਕੇ ਲੈ ਸਕਦੇ ਹੋ, ਸੌਫਟ ਜੋਰਜੱਟ ਰਹੂਗੀ ਜੀ ਇਹ। ਤੇ ਆ ਗਿਆ ਜੀ ਬੇਬੀ ਬੇਬੀ ਪਿੰਕ। ਭਾਵੇਂ ਪੂਰਾ ਸੂਟ ਲੈ ਲਓ, ਪੂਰਾ ਸੂਟ ਤਿੰਨ ਸੌ ਦਾ ਜੀ। ਇਹ ਤੇ ਵਰਕ ਵੀ ਹੁੰਦਾ ਜੋਰਜੱਟ ਤੇ, ਸੌਫਟ ਜੋਰਜੱਟ ਆ। ਆ ਗਿਆ ਜੀ ਮਹਿਰੂਨ। ਸੋ ਇਹਦੇ ਵਿੱਚ ਤੁਸੀਂ ਡੇਢ ਸੌ ਦੀ ਸਲਵਾਰ ਵੀ ਕਟਾ ਕੇ ਲੈ ਸਕਦੇ ਹੋ ਤੇ ਪੂਰਾ ਸੂਟ ਵੀ ਲੈ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ। ਸੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।